ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੀ ਮੀਟਿੰਗ ਹੋਈ ਹੈ? ਕੀ ਟਿਕਟ ਦੀ ਅਨਾਉਂਸਮੈਂਟ ਜਿਹੜੀ ਹੈ ਹੋ ਚੁੱਕੀ ਹੈ ਜਾਂ ਉਹ ਹਜੇ ਬਾਕੀ?
ਜਦੋਂ ਹੀ ਹਾਈ ਕਮਾਂਡ ਟਿਕਟ ਦੀ ਅਨਾਉਂਸਮੈਂਟ ਕਰੇਗੀ, ਉਸ ਤੋਂ ਬਾਅਦ ਸਾਰੇ ਸਾਡੇ ਸੀਨੀਅਰ ਲੀਡਰਸ਼ਿਪ ਆਈ ਸੀਗੀ, ਉਹਨਾਂ ਨੇ ਪੁੱਛਿਆ ਸਾਡੀਆਂ ਡਿਊਟੀਆਂ ਕਿੱਥੇ ਹੈ, ਕਿਸ ਤਰੀਕੇ ਅਸੀਂ ਡਟੀਏ। ਉਹ ਅਨਾਉਂਸਮੈਂਟ ਹੁੰਦੇ ਹੀ ਸਾਰਿਆਂ ਨੇ ਆਪਣੇ ਆਪਣੇ ਮੋਰਚੇ ਸੰਭਾਲ ਲੈਣੇ ਆ। ਮੇਰਾ ਖਿਆਲ ਸਾਰੀ ਲੀਡਰਸ਼ਿਪ ਇੱਥੇ ਪਹੁੰਚ ਜਾਏਗੀ, ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਰਹੇਗੀ ਤੇ ਆਉਣ ਵਾਲੇ ਕੁਝ ਹੀ ਦਿਨਾਂ 'ਚ ਤੁਹਾਨੂੰ ਇੱਥੇ ਦਾ ਇਲੈਕਸ਼ਨ, ਬਕਾਇਦਾ ਇਲੈਕਸ਼ਨ ਨਜ਼ਰ ਆਏਗਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਦੇਖਦੇ ਹੋ ਸਰ ਉਸ ਏਰੀਏ ਦੇ ਵਿੱਚ ਜਿਹੜੀ ਤੁਹਾਡੀ ਨਿਗਾਹ ਦੇ ਵਿੱਚ ਹੋਵੇ?
ਕਿਹੜੀਆਂ
ਕਿਉਂਕਿ ਹੁਣ ਜਿਸ ਤਰ੍ਹਾਂ ਦੇ ਕਦੇ ਕੋਈ ਰੋਜ਼ ਗਾਰਡਨ ਪਹੁੰਚ ਰਹੇ ਨੇ ਅਰੋੜਾ ਸਾਹਿਬ, ਕਦੇ ਕਿਤੇ
ਉਹਨਾਂ ਨੂੰ ਯਾਰ, ਉਹਨਾਂ ਨੇ ਪਹੁੰਚਣਾ ਹੈ, ਉਹ ਕੈਂਡੀਡੇਟ ਅਨਾਉਂਸ ਹੋ ਚੁੱਕੇ ਆ, ਉਹਨਾਂ ਨੇ ਦੱਸਣਾ ਆ। ਅਸੀਂ ਜਦੋਂ ਜਾਵਾਂਗੇ, ਅਸੀਂ ਪੁੱਛਾਂਗੇ ਵੀ ਅਰੋੜਾ ਸਾਹਿਬ, ਤੁਸੀਂ ਤਾਂ 3 ਸਾਲ ਦੇ ਐਮਪੀ ਸੀਗੇ, 3 ਸਾਲ ਦੇ ਕਾਰਗੁਜ਼ਾਰੀ ਦੱਸੋ, ਹੁਣ ਅਸੀਂ ਆਹ ਕਰਾਂਗੇ, ਉਹ ਕਰਾਂਗੇ। ਇਹ ਗੱਲਾਂ ਦਾ ਤਾਂ ਸਵਾਲ ਜਵਾਬ ਉਦੋਂ ਹੋਣਗੇ ਜਦੋਂ ਅਸੀਂ ਬਕਾਇਦਾ ਕੈਂਡੀਡੇਟ
ਸਰ, ਇੱਕ ਲੈਟਰ ਲਿਖੀ ਹੈ, ਤੁਸੀਂ ਚਿੱਠੀ ਲਿਖੀ ਹੈ।
ਸਰ, ਤੁਸੀਂ ਸ਼ਿਕਾਇਤ ਕੀਤੀ, ਉਹ ਕੀ ਹੈ ਸਰ?
ਬਿਲਕੁਲ, ਬਿਲਕੁਲ, ਜੋ ਜੋ ਪਿੱਛੇ ਹੋਇਆ ਹੈ ਇਸ ਮਹੀਨੇ 'ਚ, ਜੋ ਕੋਸ਼ਿਸ਼ਾਂ ਹੋਈਆਂ ਵੋਟਾਂ ਕੱਟਣ ਦੀਆਂ ਜਾਂ ਵੋਟਾਂ ਬਣਾਉਣ ਦੀਆਂ, ਇੱਥੇ ਦੇ BLOs ਨੂੰ ਚੇਂਜ ਕਰਨ ਦੀਆਂ, ਉਹ ਸਾਰਾ ਕੁਝ ਉਸ ਸ਼ਿਕਾਇਤ ਵਿੱਚ ਲਿਖਿਆ ਹੋਇਆ। ਜਦੋਂ ਪੀਸੀ ਕਰੂੰਗਾ, ਮੈਂ ਸਭ ਕੁਝ ਦੱਸਾਂਗਾ।
ਆਡੀਓ ਦਾ ਜ਼ਿਕਰ ਕੀਤਾ ਜਾ ਰਿਹਾ ਜੀ, ਆਡੀਓ ਕੀ ਹੈ?
ਜਦੋਂ ਮੈਂ ਪ੍ਰੈਸ ਕਾਨਫਰੰਸ ਕਰੂੰਗਾ, ਬਕਾਇਦਾ ਤੌਰ ਤੇ ਸਭ ਕੁਝ ਸਾਹਮਣੇ ਲਿਆਵਾਂਗਾ ਅਸੀਂ।
ਗੰਨਾ ਨਹੀਂ, ਮੱਕੀ।
ਸੌਰੀ, ਮੱਕੀ, ਮੱਕੀ ਨੂੰ ਜਿਹੜਾ ਚੱਕਿਆ ਜਾਊਗਾ। ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਹੁਣ ਵੀ ਉਸੇ ਤਰ੍ਹਾਂ ਹੀ ਜਿਹੜਾ ਵਾਅਦਾ ਜਿਹੜਾ?
ਦੇਖੋ, ਵਾਅਦਾ ਜਦ ਰਾਣਾ ਕੋਈ ਵਾਅਦਾ ਕਰ ਦਿੰਦਾ ਤਾਂ ਵਾਅਦਾ ਆ। ਰਾਣੇ ਦੀ ਗੱਲ ਹੈ ਔਰ ਰਾਣੇ 'ਚ ਕੁਝ ਵੀ ਨਹੀਂ। ਔਰ ਮੈਂ ਸੋਚਦਾ ਸੀਗਾ ਕਿ ਮੈਂ MSP declare ਕੀਤੀ ਆ ਤੇ ਸਰਕਾਰ ਵੀ ਥੋੜ੍ਹੀ ਚਿੰਤਾ 'ਚ ਆਏਗੀ ਕਿ ਵੀ ਸਾਡੇ ਕਾਟਨ ਬੈਲਟ ਦੇ ਵਿੱਚ ਨੁਕਸਾਨ ਕਾਟਨ ਦਾ ਹੋ ਗਿਆ, ਉਹਨਾਂ ਨੂੰ ਆਲਟਰਨੇਟਿਵ ਫਸਲ ਦੇਣ ਦੀ ਗੱਲ। ਲੇਕਿਨ ਅਫਸੋਸ ਇਹ ਹੋਇਆ ਕਿ ਉਹਨਾਂ ਨੇ ਕਿਹਾ ਤਿੰਨੇ ਜ਼ਿਲ੍ਹਿਆਂ 'ਚ ਅਸੀਂ ਮੱਕੀ ਬਿਜਾਵਾਂਗੇ। ਮੱਕੀ ਬਿਜਾ ਦੇਣੀ ਇੱਕ ਗੱਲ ਹੈ, MSP ਦਾ ਤਾਂ ਉਹਨਾਂ ਨੇ ਭੋਗ ਹੀ ਨਹੀਂ ਪਾਇਆ। ਮੈਂ ਤਾਂ ਸੋਚਦਾ ਸੀਗਾ ਕਿ ਵੀ ਇਹ ਕਹਿਣਗੇ ਵੀ ਰਾਣਾ ਕੌਣ ਹੁੰਦਾ MSP ਦੇਣ ਵਾਲਾ, ਅਸੀਂ ਦਿਆਂਗੇ MSP। ਉਹ ਗੱਲ ਨਹੀਂ ਹੋਈ। ਇਹ ਤਾਂ ਰਾਣੇ ਨੇ ਅਨਾਉਂਸ ਕੀਤਾ MSP ਤੇ ਰਾਣਾ MSP ਦੇਗਾ। ਹੋਰ ਪੁੱਛੋ।
ਤਾਂ ਦੋ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਤੁਹਾਨੂੰ ਯਾਦ ਹੋਣਾ, ਭਗਵੰਤ ਮਾਨ ਕਹਿੰਦਾ ਮੈਂ ਮਾਸਟਰ ਦਾ ਮੁੰਡਾ। ਪਹਿਲਾਂ ਤੇ ਇਹਨੇ ਮਾਸਟਰ ਬੜੇ ਕੁੱਟੇ, ਫਿਰ ਵਿੱਚ ਜੇ ਕਹਿੰਦਾ ਸੀ ਮੈਂ ਕਿਸਾਨ ਦਾ ਮੁੰਡਾ, ਤੇ ਫਿਰ ਕਿਸਾਨ ਬੜੇ ਕੁੱਟੇ। ਹੁਣ ਅੱਜ ਕੱਲ੍ਹ ਹੇਜ ਨਾ ਇਹਨਾਂ ਦਾ ਇੰਡਸਟਰੀ ਨਾਲ ਬਹੁਤ ਹੈ, ਲੁਧਿਆਣੇ ਦੀ ਨਾਲ। ਤੇ ਮੈਂ ਲੁਧਿਆਣੇ ਦੇ ਇੰਡਸਟਰੀਲਿਸਟ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹਦੇ ਨਾਲ ਇਹ ਪਿਆਰ ਕਰਦਾ, ਉਹਨੂੰ ਕੁੱਟਦਾ ਜ਼ਰੂਰ ਆ।
ਤੇ ਇਹ ਧਿਆਨ ਰੱਖਿਓ ਹੁਣ ਇਹਦਾ, ਕਿਉਂਕਿ ਇਹ ਆ ਰਹੇ ਦੋਨੇ ਜਣੇ, ਅਸਲੀ ਗੱਲ ਹੈ 1 ਅਪ੍ਰੈਲ ਨੂੰ, ਤੇ ਲੋਕਾਂ ਦਾ ਅਪ੍ਰੈਲ ਫੂਲ ਬਣਾਉਣ ਲਈ ਕੱਲ੍ਹ ਨੂੰ ਆ ਰਹੇ ਇਹ। ਇਸ ਕਰਕੇ ਇਹਨਾਂ ਦਾ ਨਾ ਕੋਈ ਏਜੰਡਾ, ਨਾ ਇਹਨਾਂ ਨੇ ਕੋਈ ਕੰਮ ਕੀਤਾ। ਜਿਹੜਾ ਸੰਜੀਵ ਅਰੋੜਾ, ਅਸਲੀ ਗੱਲ ਹੈ ਤੁਹਾਨੂੰ ਬੈਕਗਰਾਉਂਡ ਦਾ ਵੀ ਪਤਾ ਵੀ ਇਹ ਰਾਜੇ ਸਭਾ ਕਿੱਦਾਂ ਗਿਆ ਸੀਗਾ, ਤੇ ਹੁਣ ਤਰਲੋ ਮੱਛੀ ਹੋਇਆ ਫਿਰਦਾ ਵੀ ਮੇਰੇ ਕੋਲ ਉਧਰੋਂ ਰਿਜ਼ਾਈਨ ਨਾ ਕਰਾਓ। ਅਸਲੀ ਗੱਲ ਹੈ ਕਿ ਗਾਂਹ ਕੇਜਰੀਵਾਲ ਜਾਂ ਸਿਸੋਦੀਆ ਨੂੰ ਇੱਥੋਂ ਭੇਜਣਾ। ਇਹ ਪੰਜਾਬ ਦੇ ਲੋਕ, ਲੁਧਿਆਣੇ ਦੇ ਲੋਕ ਸਿਆਣੇ ਬਹੁਤ ਆ, ਕਿਉਂਕਿ ਜਿਹੜਾ ਦੁੱਖ ਸੁੱਖ ਦੇ ਵਿੱਚ ਖੜਦਾ ਨਾ, ਇਹ ਉਹਦੇ ਨਾਲ ਖੜਦੇ ਆ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਇਹ ਟਰਨਿੰਗ ਪੁਆਇੰਟ ਆ ਪੰਜਾਬ ਦੀ ਰਾਜਨੀਤੀ ਦਾ ਤੇ ਆਮ ਆਦਮੀ ਪਾਰਟੀ ਦੀ ਰਾਜਨੀਤੀ ਦਾ। ਤੇ ਮੈਂ ਤਾਂ ਤੁਹਾਡੇ ਨਜ਼ਰੀਏ ਤੋਂ, ਤੁਹਾਡੇ ਦੁਆਰਾ, ਕਿਉਂਕਿ ਡੈਮੋਕ੍ਰੇਸੀ ਦਾ ਗਲਾ ਤੇ ਨਹੀਂ ਸਾਰਾ ਹੀ ਘੁੱਟ ਦਿੱਤਾ, ਅਸਲੀ ਗੱਲ ਹੈ ਡੈਮੋਕ੍ਰੇਸੀ ਦਾ ਜਿਹੜਾ ਫੋਰਥ ਪਿੱਲਰ ਆ ਨਾ, ਉਹਦਾ ਬਹੁਤਾ ਨੁਕਸਾਨ ਕੀਤਾ। ਜਿਹੜੇ ਯੰਗ ਪੱਤਰਕਾਰ ਹੈ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਤਿੰਨੇ ਪਿੱਲਰਸ ਦਾ ਸਾਰਾ ਕੁਝ ਲੇਖਾ ਜੋਖਾ ਲੈ ਕੇ ਜਾਣਾ ਸੀ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ। ਤੇ ਇਹਨਾਂ ਕੋਲੋਂ ਬਚ ਕੇ ਰਹੋ, ਸਮਾਂ ਇਹਨਾਂ ਦਾ ਥੋੜ੍ਹਾ ਹੀ ਰਹਿ ਗਿਆ, 4-6 ਮਹੀਨੇ ਰਹਿ ਗਏ, ਤੇ ਇਹਨਾਂ ਕੋਲੋਂ ਬਚ ਕੇ ਰਹੀਏ ਤੇ ਤਾਂ ਕਿ ਆਪਾਂ ਲੁਧਿਆਣੇ ਤੋਂ ਇੱਕ ਟਰਨਿੰਗ ਪੁਆਇੰਟ ਬਣਾ ਕੇ ਪੰਜਾਬ ਨੂੰ ਠੀਕ ਰਾਹ ਤੇ ਤੋਰੀਏ। ਤੇ ਜਿੱਥੋਂ ਤੱਕ ਆਸ਼ੂ ਜੀ ਦਾ ਤੇ ਉਹਦਾ ਕੰਪੈਰੀਜ਼ਨ ਆ, ਮੈਨੂੰ ਲੱਗਦਾ ਕੰਪੈਰੀਜ਼ਨ ਹੀ ਹੈ ਨਹੀਂ ਜੋ ਪਿਛਲੇ 5 ਸਾਲਾਂ 'ਚ ਇਹਨਾਂ ਨੇ ਕਰ ਦਿੱਤਾ ਇਸ ਲੁਧਿਆਣੇ ਲਈ। ਤੇ ਮੈਨੂੰ ਲੱਗਦਾ ਇਹ 3 ਸਾਲਾਂ ਤਾਂ ਦੂਰ ਦੀ ਗੱਲ ਹੈ, ਆਉਣ ਵਾਲੇ 1.75 ਸਾਲ ਤਾਂ ਦੂਰ ਦੀ ਗੱਲ ਹੈ, ਪੰਜਾਬ ਦਾ ਬਿਲਕੁਲ ਫਾਈਨੈਂਸ਼ੀਅਲ ਤੌਰ ਤੇ ਇਹਨਾਂ ਨੇ ਭੱਠਾ ਬਿਠਾਲ ਦਿੱਤਾ। ਇਹ ਬਿਜ਼ਨਸਮੈਨ ਵੀ ਕੋਈ ਟਾਵਾਂ ਟਾਵਾਂ ਨਾ ਡਰਦੇ ਡੁਰਦੇ ਮਾਰੇ ਤੁਰੇ ਫਿਰਦੇ, ਅਦਰਵਾਈਜ਼ ਦਿਲੋਂ ਹੈ ਨਹੀਂ ਕੋਈ ਨਾਲ ਇਹਨਾਂ ਦੇ।
ਸਰ, Ludhiana ਦੀ ਲੋਕਲ ਲੀਡਰਸ਼ਿਪ ਦੇ ਨਾਲ ਕਿਸ ਤਰੀਕੇ ਦਾ ਤਾਲਮੇਲ, ਕਿਉਂਕਿ ਅੱਜ ਮੀਟਿੰਗ ਹੋਈ ਆ ਜਿਹੜੇ?
ਮੀਟਿੰਗ ਨਹੀਂ ਹੈ, ਅਸੀਂ ਤਾਂ ਬੇਸਿਕਲੀ ਇੱਕ ਸਹਿਚਾਰ ਔਰ ਕਿਉਂਕਿ ਆਉਣ ਵਾਲੇ ਸਮੇਂ ਲਈ ਵੀ ਕਿਹੋ ਜਿਹਾ ਕੰਮ ਹੈ ਔਰ ਸਾਰੇ ਇਕੱਠੇ ਆ, ਕੋਈ ਪ੍ਰੋਬਲਮ ਨਹੀਂ ਹੈ। ਤੇ ਤੁਸੀਂ ਥੋੜ੍ਹਾ ਜਿਹਾ ਨਿਗਾਹ ਸਵੱਲੀ ਰੱਖਿਓ, ਕਿਉਂਕਿ ਤੁਹਾਡੇ ਤੇ ਪ੍ਰੈਸ਼ਰ ਪ੍ਰੂਸ਼ਰ ਬਹੁਤਾ ਪੈਣਾ, ਕਿਉਂਕਿ ਤੁਹਾਡੇ ਚੈਨਲ ਚੂਨਲ, ਸੱਚੀ ਗੱਲ ਆ, ਡੈਮੋਕ੍ਰੇਸੀ ਦਾ ਜਿਹੜਾ ਫੋਰਥ ਪਿੱਲਰ ਆ, ਉਹਦਾ ਨੁਕਸਾਨ ਇਹਨਾਂ ਨੇ ਬਹੁਤਾ ਕਰ ਦਿੱਤਾ। ਪਰ ਆਪਾਂ ਤਕੜੇ ਹੋ ਕੇ ਪੰਜਾਬ ਦੀ ਗੱਲ ਕਰੀਏ, ਪੰਜਾਬੀਅਤ ਦੀ ਗੱਲ ਕਰੀਏ।
ਸਰ, ਇੱਕ ਮਿੰਟ।